ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਬਿਨ ਪਿਆਰੈ ਭਗਤ ਨਾ ਹੋਵਈ, ਨਾਸਕ ਹੋਏ ਸਰੀਰ, ਪ੍ਰੇਮ ਪਦਾਰਥ ਪਾਈਐ, ਗੁਰ ਭਗਤੀ ਮਨ ਧੀਰ। ਜਦੋਂ ਤੱਕ ਸਾਡੇ ਅੰਦਰ ਈਸ਼ਵਰ ਦੇ ਪ੍ਰਤੀ ਪਿਆਰ ਪੈਦਾ ਨਹੀਂ ਹੁੰਦਾ, ਨਾ ਹੀ ਸਰਵਨ ਭਗਤੀ ਹੁੰਦੀ ਹੈ, ਨਾ ਕੀਰਤਨ ਭਗਤੀ ਹੁੰਦੀ ਹੈ। ਮੂੰਹ ਨਾਲ ਚਾਹੇ ਕਿੰਨਾ ਹੀ ਕੋਈ ਉਸਦੇ ਗੁਣ ਗਾਈ ਜਾਵੇ, ਪਰ ਅੰਦਰ ਇੱਕ ਖੁਸ਼ਕੀ ਹੀ ਰਹਿੰਦੀ ਹੈ, ਇੱਕ ਕਮੀ ਜਿਹੀ ਰਹਿੰਦੀ ਹੈ। ਜੋ ਇਨਸਾਨ ਅੰਦਰੋਂ ਨਹੀਂ ਭਿੱਜਦਾ, ਆਪਣੇ ਅੰਦਰੋਂ ਉਸ ਗੱਲ ਨੂੰ ਨਹੀਂ ਮੰਨਦਾ, ਰਸ ਵਿੱਚ ਨਹੀਂ ਆਂਦਾ, ਉਸ ਚੀਜ਼ ਨੂੰ ਨਹੀਂ ਸਮਝਦਾ, ਪਿਆਰ ਤਰੰਗਾ ਮਹਿਸੂਸ ਨਹੀਂ ਕਰਦਾ, ਤਾਂ ਕਹਿੰਦੇ ਹਨ ਇਹ ਉੱਪਰੋਂ ਉੱਪਰੋਂ ਹੀ ਬਾਣੀ ਪੜ੍ਹੀ ਜਾਂਦਾ ਹੈ। ਇਸ ਤਰ੍ਹਾਂ ਦੀ ਭਗਤੀ ਭਗਤੀ ਨਹੀਂ ਕਹਾਉਂਦੀ। ਜਦ ਤੱਕ ਅੰਦਰੋਂ ਪਿਆਰ ਨਹੀਂ, ਬਾਹਰੋਂ ਕੀਤਾ ਹੋਇਆ ਕੁਝ ਵੀ ਨਹੀਂ ਫਲ ਹੈ। ਇਸੇ ਗੱਲ ਦੀ ਸੋਝੀ ਸਾਨੂੰ ਪੰਜਵੇਂ ਗੁਰੂ ਨਾਨਕ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਦੀਵਾਨ ਸਜਿਆ ਹੋਇਆ ਸੀ। ਦੀਵਾਨ ਦੀ ਸਮਾਪਤੀ ਤੋਂ ਬਾਅਦ ਸੰਗਤਾਂ ਨਮਸਕਾਰ ਕਰਕੇ ਘਰ ਨੂੰ ਚਲੀਆਂ ਗਈਆਂ। ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਹੌਲੀ ਹੌਲੀ ਪਰਿਕਰਮਾ ਕਰਨੀ ਸ਼ੁਰੂ ਕਰ ਦਿੱਤੀ। ਪਰਿਕਰਮਾ ਕਰਦੇ ਹੋਏ ਕੀ ਵੇਖਦੇ ਹਨ, ਸਾਲਗ੍ਰਾਮ ਦੀ ਪੂਜਾ ਕਰਨ ਵਾਲਾ ਕਰਮਕਾਂਡੀ ਬ੍ਰਾਹਮਣ ਬੈਠਾ ਹੋਇਆ ਹੈ। ਉਸਨੇ ਹੇਠਾਂ ਇੱਕ ਵਸਤਰ ਵਿਛਾਇਆ ਹੋਇਆ ਹੈ, ਉੱਪਰ ਚੌਂਕੀ ਰੱਖੀ ਹੋਈ ਹੈ, ਉਸ ਦੇ ਉੱਤੇ ਸਾਲਗ੍ਰਾਮ ਹੈ ਅਤੇ ਚੰਦਨ ਘਸਾ ਰਿਹਾ ਹੈ। ਨਾਲ ਇੱਕ ਘੰਟਾ ਵੀ ਰੱਖਿਆ ਹੋਇਆ ਹੈ, ਕੁਝ ਪੂਜਾ ਕਰਨ ਦੀ ਸਮੱਗਰੀ ਰੱਖੀ ਹੋਈ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਆਪਣੇ ਵੱਲ ਆਉਂਦੇ ਹੋਏ ਵੇਖ ਕੇ ਮਨ ਵਿੱਚ ਸੋਚਦਾ ਹੈ, ਇਹ ਕੋਈ ਪੂਜਾ ਨਹੀਂ ਕਰਦੇ ਅਤੇ ਜੇਕਰ ਕੋਈ ਪੂਜਾ ਕਰਦੇ ਵੀ ਹੋਣਗੇ ਤਾਂ ਮੇਰੇ ਕੋਲ ਆਉਣਗੇ ਅਤੇ ਮੈਨੂੰ ਕੁਝ ਧਨ ਵੀ ਦੇਣਗੇ, ਮੈਨੂੰ ਨਮਸਕਾਰ ਵੀ ਕਰਨਗੇ ਅਤੇ ਸਾਲਗ੍ਰਾਮ ਨੂੰ ਵੀ ਨਮਸਕਾਰ ਕਰਨਗੇ। ਇਸ ਤਰ੍ਹਾਂ ਦੇ ਮਨ ਵਿੱਚ ਉਸਦੇ ਖਿਆਲ ਆ ਰਹੇ ਸਨ। ਪੈਸੇ ਵੱਲ ਉਸਦਾ ਧਿਆਨ ਲੱਗਾ ਹੋਇਆ ਹੈ, ਨਾਲ ਹੀ ਘਰ ਦੇ ਕੰਮਾਂ ਬਾਰੇ ਵੀ ਖਿਆਲ ਕਰਦਾ ਹੈ। ਬਾਹਰੋਂ ਤਾਂ ਪੂਜਾ ਕਰਦਾ ਦਿਖਾਈ ਦਿੰਦਾ ਹੈ, ਪਰ ਅੰਦਰਲੇ ਪਾਸਿਓਂ ਬਗਲੇ ਵਾਂਗ ਧਿਆਨ ਲਾਈ ਬੈਠਾ ਹੈ। ਅੰਦਰਲੀ ਅਵਸਥਾ ਵਿੱਚ ਉਸ ਦਾ ਕੋਈ ਪਿਆਰ ਨਹੀਂ, ਕੋਈ ਸਤਿਕਾਰ ਨਹੀਂ। ਤ੍ਰਿਸ਼ਨਾ ਦੀ ਅੰਦਰ ਅੱਗ ਬਲ ਰਹੀ ਹੈ। ਅੰਦਰੋਂ ਚਾਹੁੰਦਾ ਹੈ ਕਿ ਇਹ ਮੇਰੇ ਕੋਲ ਆ ਜਾਣ, ਆ ਕੇ ਨਮਸਕਾਰ ਕਰਨ ਅਤੇ ਕੁਝ ਮਾਇਆ ਵੀ ਦੇਣ। ਜਦੋਂ ਗੁਰੂ ਮਹਾਰਾਜ ਉਸਦੇ ਕੋਲ ਆਏ, ਓਪਰੀ ਜਿਹੀ ਨਿਗਾਹ ਦੇ ਨਾਲ ਵੇਖਿਆ ਅਤੇ ਉਸ ਤੋਂ ਬਾਅਦ ਚਲੇ ਗਏ। ਹੁਣ ਇਹ ਬ੍ਰਾਹਮਣ ਈਰਖਾ ਨਾਲ ਵੇਖਦਾ ਹੈ ਅਤੇ ਕਹਿੰਦਾ ਹੈ, ਹਿੰਦੂ ਧਰਮ ਜਿਹੜਾ ਸੀ ਉਸ ਨੂੰ ਤਾਂ ਇਹਨਾਂ ਨੇ ਬਿਲਕੁਲ ਹੀ ਛੱਡ ਦਿੱਤਾ। ਸਾਲਗ੍ਰਾਮ ਮੈਂ ਰੱਖੀ ਬੈਠਾ ਹਾਂ, ਇਹਨਾਂ ਨੂੰ ਚਾਹੀਦਾ ਸੀ ਕਿ ਉਸ ਨੂੰ ਆ ਕੇ ਨਮਸਕਾਰ ਕਰਦੇ। ਮੈਂ ਬ੍ਰਾਹਮਣ ਹਾਂ ਅਤੇ ਇਹ ਖੱਤਰੀ ਜਾਤ ਦੇ ਹਨ, ਇਹਨਾਂ ਨੇ ਉਹ ਵੀ ਧਿਆਨ ਨਹੀਂ ਰੱਖਿਆ ਅਤੇ ਮੇਰਾ ਆ ਕੇ ਕੋਈ ਸਤਿਕਾਰ ਵੀ ਨਹੀਂ ਕੀਤਾ। ਇਸ ਤਰ੍ਹਾਂ ਉਸਦੇ ਅੰਦਰ ਕਈ ਤਰ੍ਹਾਂ ਦੀਆਂ ਅੱਗਾਂ ਦੀਆਂ ਤਰੰਗਾਂ ਉੱਡਦੀਆਂ ਹਨ, ਪਰ ਬਾਹਰੋਂ ਤਾਂ ਪੂਰਾ ਬ੍ਰਾਹਮਣ ਭੇਸ ਬਣਾਇਆ ਹੋਇਆ ਹੈ।
ਦੂਸਰੀ ਵਾਰ ਪਰਕਰਮਾ ਕਰਦੇ ਹੋਏ ਜਦੋਂ ਗੁਰੂ ਮਹਾਰਾਜ ਫਿਰ ਉਸ ਦੇ ਨੇੜੇ ਆਏ ਤਾਂ ਬ੍ਰਾਹਮਣ ਸੋਚਣ ਲੱਗਾ, ਇਹਨਾਂ ਦੇ ਕੋਲ ਇੰਨੇ ਲੋਕ ਇਕੱਠੇ ਹੁੰਦੇ ਹਨ, ਐਵੇਂ ਹੀ ਇਕੱਠੇ ਹੁੰਦੇ ਹਨ, ਕੋਈ ਗੱਲ ਤਾਂ ਇਹ ਦੱਸਦੇ ਹੀ ਨਹੀਂ ਹੋਣੇ, ਸਾਲਗ੍ਰਾਮ ਬਾਰੇ ਤਾਂ ਬਚਨ ਹੀ ਨਹੀਂ ਕਰਦੇ ਹੋਣੇ, ਇਹਨਾਂ ਨੂੰ ਚਾਹੀਦਾ ਹੈ ਕੁਝ ਭੇਟਾ ਕਰਨ, ਮੈਨੂੰ ਕੁਝ ਦੇਣ। ਜਦੋਂ ਗੁਰੂ ਮਹਾਰਾਜ ਉਸਦੇ ਕੋਲੋਂ ਦੀ ਦੂਸਰੀ ਵਾਰ ਲੰਘਣ ਲੱਗੇ, ਕਿਉਂਕਿ ਉਹ ਬਾਰ-ਬਾਰ ਆਪਣੇ ਅੰਦਰ ਇਸ ਤਰ੍ਹਾਂ ਦੇ ਖਿਆਲ ਪੈਦਾ ਕਰ ਰਿਹਾ ਸੀ, ਉਪਦੇਸ਼ ਦਿੰਦਾ ਸੀ ਲੋਕਾਂ ਨੂੰ, ਲੇਕਿਨ ਆਪ ਤਾਂ ਬਿਲਕੁਲ ਹੀ ਕੋਰਿਆ ਸੀ। ਉਸਦੇ ਅੰਦਰ ਤਾਂ ਹਰ ਪਲ ਮਾਇਆ ਦਾ ਖਿਆਲ ਚੱਲਦਾ ਪਿਆ ਸੀ। ਬਗਲੇ ਵਾਂਗੂ ਸਮਾਧੀ ਲੱਗੀ ਹੋਈ ਹੈ, ਪਖੰਡ ਕਰ ਰਿਹਾ ਹੈ, ਦਿਲ ਵਿੱਚ ਕੋਈ ਸਤਕਾਰ ਨਹੀਂ। ਉਹ ਤਾਂ ਇਹ ਵੀ ਨਹੀਂ ਜਾਣਦਾ ਸੀ ਕਿ ਸਾਲਗ੍ਰਾਮ ਕੀ ਹੁੰਦਾ ਹੈ, ਠਾਕੁਰ ਕੀ ਹੁੰਦਾ ਹੈ। ਇੱਕ ਦੇਖਾ ਦੇਖੀ ਦੀ ਗੱਲ ਕਰਦਾ ਪਿਆ ਸੀ। ਉਸ ਵੇਲੇ ਮਹਾਰਾਜ ਜੀ ਨਜ਼ਦੀਕ ਆਏ। ਇਸਨੇ ਸੋਚਿਆ ਕਿ ਹੁਣ ਨਮਸਕਾਰ ਕਰਨਗੇ, ਲੇਕਿਨ ਗੁਰੂ ਪਾਤਸ਼ਾਹ ਜੀ ਨੇ ਫਿਰ ਵੀ ਨਮਸਕਾਰ ਨਾ ਕੀਤੀ। ਬ੍ਰਾਹਮਣ ਨੇ ਉਹਨਾਂ ਵੱਲ ਬੜੀ ਦਰਦ ਭਰੀ ਦ੍ਰਿਸ਼ਟੀ ਨਾਲ ਵੇਖਿਆ, ਜਿਵੇਂ ਮਿੰਨਤਾਂ ਕਰਦਾ ਪਿਆ ਹੋਵੇ। ਗੁਰੂ ਮਹਾਰਾਜ ਨੇ ਉਸ ਨੂੰ ਕਿਹਾ, ਹੇ ਬ੍ਰਾਹਮਣ ਦੇਵਤਾ, ਮੂੰਹ ਨਾਲ ਤਾਂ ਤੂੰ ਪੜ੍ਹਦਾ ਪਿਆ ਹੈ, ਟੀਕਾ ਵੀ ਕਰਦਾ ਹੈ, ਪਰ ਜਿਹੜਾ ਕੁਝ ਤੂੰ ਲੋਕਾਂ ਨੂੰ ਪੜ੍ਹ ਕੇ ਸੁਣਾਉਂਦਾ ਹੈ, ਉਸ ਪ੍ਰਤੀ ਤੇਰੇ ਹਿਰਦੇ ਅੰਦਰ ਤਾਂ ਬਿਲਕੁਲ ਵਿਸ਼ਵਾਸ ਨਹੀਂ, ਉਸ ਮੁਤਾਬਿਕ ਤਾਂ ਤੂੰ ਖੁਦ ਚੱਲਦਾ ਨਹੀਂ। ਸੰਗਤਾਂ ਨੂੰ ਉਪਦੇਸ਼ ਕਰਕੇ ਸੁਣਾਉਂਦਾ ਹੈ, ਇਹ ਕੰਮ ਕਰੋ, ਇਹ ਨਾ ਕਰੋ, ਵੈਰ ਨਾ ਕਰੋ, ਨਿੰਦਿਆ ਨਾ ਕਰੋ, ਮਾਇਆ ਦੀ ਲੋਚਾ ਨਾ ਕਰੋ। ਗੁਰੂ ਮਹਾਰਾਜ ਕਹਿਣ ਲੱਗੇ, ਭਗਤ ਜੀ, ਪਰ ਤੂੰ ਕੀ ਕਰਦਾ ਪਿਆ ਹੈ ਕਿ ਗੁਰੂ ਆ ਕੇ ਮੱਥਾ ਟੇਕੇ, ਮੇਰੀ ਉੱਚੀ ਜਾਤ ਹੈ, ਮੈਨੂੰ ਇਹ ਪੈਸੇ ਵੀ ਦੇਵੇ, ਇਹ ਸਾਲਗ੍ਰਾਮ ਦਾ ਵੀ ਸਤਿਕਾਰ ਨਹੀਂ ਕਰਦਾ। ਗੁਰੂ ਮਹਾਰਾਜ ਨੇ ਫਰਮਾਇਆ, ਸਾਡੇ ਉੱਤੇ ਕਿਉਂ ਕ੍ਰੋਧਿਤ ਹੋ ਰਿਹਾ ਹੈ? ਇਸ ਕ੍ਰੋਧ ਨੂੰ ਤਿਆਗ ਦੇ, ਇਸ ਤਰ੍ਹਾਂ ਦੀ ਬਿਰਤੀ ਨਾ ਰੱਖ। ਗੁਰੂ ਮਹਾਰਾਜ ਕਹਿਣ ਲੱਗੇ, ਜੇਕਰ ਤੂੰ ਸੱਚਮੁੱਚ ਸਾਲਗ੍ਰਾਮ ਦੀ ਪੂਜਾ ਕਰਦਾ ਤਾਂ ਅਸੀਂ ਵੀ ਜ਼ਰੂਰ ਆ ਕੇ ਨਮਸਕਾਰ ਕਰਦੇ, ਕਿਉਂਕਿ ਜੋ ਜੁੜਿਆ ਹੋਇਆ ਹੋਵੇ, ਜੇਕਰ ਦੋ ਬਚਨ ਸੁਣਾ ਵੀ ਦੇਵੇ ਪਰਮੇਸ਼ਵਰ ਦੇ, ਤਾਂ ਤਹਿ ਕੀ ਬਾਤ ਜੈ ਆਖੈ ਕਹੋ ਨਾਨਕ ਕਿਆ ਦੀਜੈ, ਸੀਸ ਵਡੈ ਕਰ ਬੈਸਨ ਦੀਜੈ, ਵਿਨ ਸਿਰਫ ਸੇਵ ਕਰੀਜੈ। ਪਰ ਤੂੰ ਤਾਂ ਪਰਮੇਸ਼ਵਰ ਨਾਲ ਜੁੜਿਆ ਹੀ ਨਹੀਂ ਅਤੇ ਮਾਇਆਪਤੀ ਤੇਰਾ ਮਨ ਉਡਾਰੀਆਂ ਮਾਰਦਾ ਪਿਆ ਹੈ। ਫੁਰਨਾ ਤਾਂ ਤੇਰੇ ਮਨ ਵਿੱਚ ਮਾਇਆ ਦਾ ਚੱਲਦਾ ਹੈ ਅਤੇ ਹੱਥ ਤੇਰਾ ਮਣਕਿਆਂ ਉੱਤੇ ਘੁੰਮਦਾ ਪਿਆ ਹੈ, ਮੂੰਹ ਤੋਂ ਰਾਮ ਰਾਮ ਕਰੀ ਜਾਂਦਾ ਹੈ। ਇਸ ਤਰ੍ਹਾਂ ਦੇ ਨਾਲ ਗੱਲ ਨਹੀਂ ਬਣਨੀ। ਹੱਥ ਮਾਲਾ ਫਿਰਦੇ ਨੇ, ਪਰ ਤੇਰਾ ਮਨ ਨਹੀਂ ਮਾਲਾ ਫਿਰਦਾ ਪਿਆ। ਪੰਡਿਤ ਜੀ, ਜੋ ਤੁਸੀਂ ਰੁਦਰਾਕਸ਼ਸ ਮਾਲਾ ਦਾ ਮਣਕਾ ਫਿਰਦੇ ਪਏ ਹੋ, ਮਣਕੇ ਤੇ ਮਣਕਾ ਠਹਿਕ ਠਹਿਕ ਕੇ ਵੱਜਦਾ ਹੈ, ਉੱਥੇ ਜਾਂਦਿਆਂ ਨੂੰ ਸਾਨੂੰ ਸੁਣਦਾ ਪਿਆ ਹੈ, ਪਰ ਇਹ ਤਾਂ ਹੱਥ ਕੰਮ ਕਰ ਰਹੇ ਨੇ, ਤੇਰਾ ਮਨ ਤਾਂ ਕੰਮ ਹੀ ਨਹੀਂ ਕਰਦਾ। ਤੂੰ ਹਰ ਰੋਜ਼ ਪੋਥੀ ਪੜ੍ਹਦਾ ਹੈ, ਛੇਈ ਕਰਮ ਕਰਦਾ ਹੈ, ਆਸਣ ਵੀ ਲਾਉਂਦਾ ਹੈ, ਵਸਤਰ ਵੀ ਉਸੇ ਤਰ੍ਹਾਂ ਦੇ ਪਾਉਂਦਾ ਹੈ, ਫੇਰਦਾ ਤੂੰ ਮਾਲਾ ਹੈ, ਪਰ ਵਿਭੂਤੀ ਮੰਗੀ ਜਾਂਦਾ ਹੈ ਕਿ ਪੈਸੇ ਮਿਲ ਗਏ ਤਾਂ ਗਊ ਲਵਾਂਗੇ, ਗਊ ਦਾ ਦੁੱਧ ਪੀਵਾਂਗੇ, ਗਊ ਨੂੰ ਬੰਨ੍ਹਣ ਵਾਸਤੇ ਕੋਠੇ ਵਾਸਤੇ ਵੀ ਪੈਸੇ ਚਾਹੀਦੇ ਨੇ। ਇਸ ਤਰ੍ਹਾਂ ਦੀ ਗੱਲਾਂ ਸੋਚਦੇ ਹੋਇਆਂ ਮਾਲਾ ਫਿਰਦਾ ਪਿਆ ਹੈ ਅਤੇ ਲੋਕ ਵੇਖ ਕੇ ਕਹਿੰਦੇ ਹਨ ਭਜਨ ਕਰਦਾ ਪਿਆ ਹੈ। ਪੰਡਤ ਜੀ, ਇਸ ਤਰੀਕੇ ਨਾਲ ਕੋਈ ਨਹੀਂ ਤਰਦਾ। ਮਾਇਆ ਦੇ ਪਿੱਛੇ ਉਸ ਪਰਮੇਸ਼ਵਰ ਨੂੰ ਪਛਾਣ ਨਹੀਂ ਰਿਹਾ।
ਜਿਹੜਾ ਹਰ ਪਲ ਨਾਲ ਰਹਿੰਦਾ ਹੈ। ਪੰਡਤ ਤਾਂ ਉਹੀ ਹੁੰਦਾ ਹੈ ਜਿਹੜਾ ਤਿੰਨੇ ਗੁਣਾਂ ਦੀ, ਰਜੋਗੁਣ, ਤਮੋਗੁਣ ਅਤੇ ਸਤੋਗੁਣ ਦੀ ਪੰਡ ਲਾਹ ਕੇ ਮਾਰੇ, ਕਿਉਂਕਿ ਸੰਸਾਰ ਨੂੰ ਇਹਨਾਂ ਤਿੰਨਾਂ ਗੁਣਾਂ ਨੇ ਪਰਮੇਸ਼ਵਰ ਨਾਲੋਂ ਤੋੜ ਕੇ ਰੱਖਿਆ ਹੋਇਆ ਹੈ। ਚਾਰੇ ਵੇਦ ਤਾਂ ਇਹੀ ਦੱਸਦੇ ਹਨ, ਪਰਮੇਸ਼ਵਰ ਹਰ ਥਾਂ ਦੇ ਉੱਤੇ ਪੂਰਨ ਹੈ, ਉਸ ਦੀ ਸ਼ਰਨ ਵਿੱਚ ਆ ਜਾ। ਤੁਸੀਂ ਜੋ ਇਹ ਸਾਲਗ੍ਰਾਮ ਪੱਥਰ ਰੱਖਿਆ ਹੋਇਆ ਹੈ, ਇਸ ਦੇ ਵਿੱਚ ਪਰਮਾਤਮਾ ਨੂੰ ਤਾਂ ਮੰਨਿਆ ਹੀ ਨਹੀਂ। ਇਸ ਤੋਂ ਤਾਂ ਚੰਗਾ ਹੈ ਪੂਰਨ ਗੁਰੂ ਦੀ ਭਾਲ ਕਰੋ। ਜਦ ਤੱਕ ਗੁਰੂ ਦੀ ਸ਼ਰਨ ਨਹੀਂ ਲੱਭਦੀ, ਉਦੋਂ ਤੱਕ ਗੱਲ ਨਹੀਂ ਬਣਨੀ, ਕਿਉਂਕਿ ਗੁਰੂ ਅਤੇ ਗੋਬਿੰਦ ਵਿੱਚ ਕੋਈ ਫਰਕ ਨਹੀਂ ਹੁੰਦਾ। ਪਰ ਗੁਰੂ ਦੀ ਸ਼ਰਨ ਵਿੱਚ ਜਾ ਕੇ ਵੀ ਕੁਝ ਲੋਕ ਐਸੇ ਹੁੰਦੇ ਹਨ ਜੋ ਗੁਰੂ ਨੂੰ ਮਨੁੱਖ ਰੂਪ ਹੀ ਸਮਝਦੇ ਹਨ। ਇਸ ਤਰ੍ਹਾਂ ਦੇ ਲੋਕਾਂ ਦੀ ਵੀ ਕਲਿਆਣ ਨਹੀਂ ਹੁੰਦੀ, ਉਹ ਨਰਕ ਵਿੱਚ ਹੀ ਜਾਂਦੇ ਹਨ ਅਤੇ ਆਵਾਗਮਨ ਦੇ ਚੱਕਰਾਂ ਵਿੱਚ ਹੀ ਪਏ ਰਹਿੰਦੇ ਹਨ, ਕਿਉਂਕਿ ਉਹਨਾਂ ਦਾ ਨਿਸ਼ਚਾ ਆਪਣੇ ਗੁਰੂ ਤੇ ਨਹੀਂ ਹੁੰਦਾ। ਪੰਡਿਤ ਜੀ, ਗੁਰੂ ਤੋਂ ਬਗੈਰ ਸਾਲਗ੍ਰਾਮ ਦੀ ਵੀ ਸਮਝ ਨਹੀਂ ਪੈਂਦੀ। ਪੰਡਿਤ ਕਹਿਣ ਲੱਗਾ, ਮਹਾਰਾਜ, ਸਮਝ ਕਿਉਂ ਨਹੀਂ ਪੈਂਦੀ? ਤੁਹਾਡਾ ਕੋਈ ਸਾਲਗ੍ਰਾਮ ਹੋਰ ਕਿਸਮ ਦਾ ਹੈ ਕੀ? ਮੈਂ ਤਾਂ ਇਸ ਸਾਲਗ੍ਰਾਮ ਦੀ ਪੂਜਾ ਕਰਦਾ ਹਾਂ, ਚੰਦਨ ਘਸਾ ਕੇ ਲਗਾਉਂਦਾ ਹਾਂ, ਮੇਰੇ ਕੋਲ ਘੰਟਾ ਵੀ ਹੈ ਜੋ ਮੈਂ ਵਜਾਉਂਦਾ ਹਾਂ। ਇਹ ਤੁਸੀਂ ਕਿਸ ਤਰ੍ਹਾਂ ਦੇ ਬਚਨ ਕਰਦੇ ਪਏ ਹੋ? ਤਾਂ ਗੁਰੂ ਮਹਾਰਾਜ ਨੇ ਕਿਹਾ, ਪੰਡਤ ਜੀ, ਇਹ ਜੋ ਤੁਹਾਡਾ ਸਾਲਗ੍ਰਾਮ ਹੈ, ਇਹ ਤਾਰਨ ਵਾਲਾ ਨਹੀਂ ਹੈ। ਤੇਰਾ ਨਿਸ਼ਚਾ ਜਿਹੜਾ ਉੱਥੇ ਕੰਮ ਕਰਦਾ ਪਿਆ ਹੈ, ਤੇਰੀ ਬਿਰਤੀ ਤਾਂ ਮਾਇਆ ਵਿੱਚ ਫਿਰਦੀ ਪਈ ਹੈ, ਹੱਥਾਂ ਨਾਲ ਦਿਖਾਵੇ ਨਾਲ ਗੱਲਾਂ ਕਰਦਾ ਹੈ, ਇਸ ਦੇ ਨਾਲ ਤਾਂ ਤੂੰ ਨਰਕਾਂ ਵਿੱਚ ਜਾਏਗਾ। ਪੰਡਤ ਕਹਿਣ ਲੱਗਾ, ਤੁਹਾਡੇ ਕੋਲ ਵੀ ਸਾਲਗ੍ਰਾਮ ਹੈ? ਗੁਰੂ ਮਹਾਰਾਜ ਨੇ ਕਿਹਾ, ਹਾਂ, ਸਾਡੇ ਕੋਲ ਵੀ ਸਾਲਗ੍ਰਾਮ ਹੈ ਅਤੇ ਅਸੀਂ ਪੂਰਾ ਮੰਨਦੇ ਹਾਂ ਉਸ ਸਾਲਗ੍ਰਾਮ ਨੂੰ, ਪਰ ਤੇਰੇ ਵਾਲਾ ਸਾਲਗ੍ਰਾਮ ਸਾਡੇ ਪਾਸ ਨਹੀਂ ਹੈ। ਪੰਡਤ ਕਹਿਣ ਲੱਗਾ, ਤੁਸੀਂ ਉਹ ਸਾਲਗ੍ਰਾਮ ਕਿੱਥੇ ਰੱਖਿਆ ਹੈ? ਲੱਗਦਾ ਹੈ ਤੁਹਾਡਾ ਸਾਲਗ੍ਰਾਮ 10-20 ਕਿਲੋ ਦਾ ਹੋਣਾ ਹੈ। ਗੁਰੂ ਮਹਾਰਾਜ ਕਹਿਣ ਲੱਗੇ, ਸਾਡਾ ਸਾਲਗ੍ਰਾਮ ਇਹੋ ਜਿਹਾ ਨਹੀਂ, ਸਾਡਾ ਤਾਂ ਜਿਉਂਦਾ ਜਾਗਦਾ ਠਾਕੁਰ ਹੈ। ਇਸ ਦੁਨੀਆ ਵਿੱਚ ਕੋਈ ਥਾਂ ਐਸੀ ਨਹੀਂ ਜਿੱਥੇ ਸਾਡਾ ਸਾਲਗ੍ਰਾਮ ਨਾ ਹੋਵੇ। ਉਹ ਸਾਰੀਆਂ ਘਟਾਂ ਵਿੱਚ ਵਸਣ ਵਾਲਾ ਹੈ, ਕੋਈ ਥਾਂ ਉਸ ਸੁਆਮੀ ਤੋਂ ਖਾਲੀ ਨਹੀਂ। ਉਹ ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਹੈ। ਉਸ ਦੇ ਇੱਕ ਸ਼ਬਦ ਤੋਂ ਹੀ ਸਾਰੀ ਸ੍ਰਿਸ਼ਟੀ ਪੈਦਾ ਹੋ ਗਈ, ਉਸੇ ਤੋਂ ਹੀ ਬ੍ਰਹਮ ਪੈਦਾ ਹੋ ਗਿਆ, ਉਸੇ ਤੋਂ ਹੀ ਸਾਰੇ ਸੰਸਾਰ ਅੰਦਰ ਜਾਗਰਤ ਆਈ ਹੈ, ਉਸੇ ਤੋਂ ਹੀ ਕਾਲ ਅਤੇ ਪੁਲਾੜ ਭਾਵ ਟਾਈਮ ਐਂਡ ਸਪੇਸ ਪੈਦਾ ਹੋਏ ਹਨ, ਉਸੇ ਤੋਂ ਹੀ ਗਿਆਨ ਆਇਆ ਹੈ ਸਾਰਾ। ਉਸੇ ਨੂੰ ਅਸੀਂ ਠਾਕੁਰ ਕਹਿੰਦੇ ਹਾਂ। ਤੂੰ ਇਸ ਪੱਥਰ ਨੂੰ ਪੂਜਦਾ ਰਿਹਾ ਹੈ, ਪਰ ਅਸਲੀ ਚੀਜ਼ ਨੂੰ ਸਮਝਣ ਦਾ ਯਤਨ ਕਰ। ਜੇਕਰ ਠਾਕੁਰ ਨੂੰ ਜਾਣਨਾ ਹੈ ਤਾਂ ਉਸ ਦਾ ਧਿਆਨ ਦੇ ਕੇ ਸਰਵਣ ਕਰ। ਜੋ ਤੂੰ ਘੰਟਾ ਰੱਖਿਆ ਹੋਇਆ ਹੈ, ਇਹ ਤਾਂ ਕੁਝ ਕੁ ਦੂਰ ਤੱਕ ਹੀ ਸੁਣਦਾ ਹੈ, ਪਰ ਕਾਲ ਦਾ ਘੰਟਾ ਤਾਂ ਚਾਰੇ ਕੁੰਟਾਂ ਵਿੱਚ ਹੀ ਸੁਣਿਆ ਜਾਂਦਾ ਹੈ, ਜਿਸ ਤੋਂ ਕੋਈ ਨਹੀਂ ਬਚਦਾ। ਇਹ ਜੋ ਹਵਾ ਦਾ ਚੋਰ ਸਾਰਿਆਂ ਦੇ ਸਿਰਾਂ ਉੱਤੇ ਝੂਲ ਰਿਹਾ ਹੈ, ਇਹ ਉਸ ਦਾ ਚੋਰ ਹੈ। ਜਿਹੜੀ ਫੁੱਲਾਂ ਦੀ ਸੁਗੰਧੀ ਹੈ ਉਸ ਦੀ ਹੈ, ਜੋ ਸਦਾ ਪ੍ਰਫੁੱਲਤ ਰਹਿੰਦੀ ਹੈ, ਹਵਾ ਨੂੰ ਸੁਗੰਧਿਤ ਕਰਦੀ ਰਹਿੰਦੀ ਹੈ। ਤੂੰ ਇੱਕ ਡੱਬਾ ਰੱਖਿਆ ਹੋਇਆ ਹੈ ਜਿਸ ਦੇ ਵਿੱਚ ਇਸ ਸਾਲਗ੍ਰਾਮ ਨੂੰ ਪਾ ਲੈਂਦਾ ਹੈ, ਪਰ ਸਾਡਾ ਠਾਕੁਰ ਤਾਂ ਸਾਡੇ ਹਿਰਦੇ ਦੇ ਡੱਬੇ ਅੰਦਰ ਰਹਿੰਦਾ ਹੈ ਅਤੇ ਉਸ ਦੀ ਜੋ ਸੰਗਤ ਹੈ ਉਹ ਕਦੇ ਭੰਗ ਨਹੀਂ ਹੁੰਦੀ। ਸੰਤਾਂ ਦਾ ਜਿੱਥੇ ਮੇਲ ਹੁੰਦਾ ਹੈ ਉੱਥੇ ਸੰਗਤ ਹੋ ਜਾਂਦੀ ਹੈ। ਐਸਾ ਠਾਕੁਰ ਉਸੇ ਨੂੰ ਪ੍ਰਾਪਤ ਹੁੰਦਾ ਹੈ ਜਿਸ ਦੇ ਉੱਤੇ ਉਸ ਦੀ ਕਿਰਪਾ ਹੋ ਜਾਵੇ।
ਉਹ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਗੁਰੂ ਧਾਰਨ ਕਰ ਲੈਂਦਾ ਹੈ, ਗੁਰੂ ਦਾ ਬਣ ਜਾਂਦਾ ਹੈ, ਗੁਰੂ ਮੰਤਰ ਦਿੰਦਾ ਹੈ ਅਤੇ ਉਸ ਮੰਤਰ ਦੀ ਕਮਾਈ ਕਰਦਾ ਹੈ। ਕਮਾਈ ਕਰਦੇ ਕਰਦੇ ਉਹ ਨਾਮ ਵਿੱਚ ਹੀ ਪ੍ਰਗਟ ਹੋ ਜਾਂਦਾ ਹੈ। ਪਰ ਵਿਰਲੇ ਵਿਰਲਿਆਂ ਦੇ ਹੱਥ ਵਿੱਚ ਇਹ ਸਾਲਗ੍ਰਾਮ ਆਇਆ ਹੋਇਆ ਹੈ। ਤੇਰੇ ਵਾਲਾ ਤਾਂ ਮੁੱਲ ਵਿਕਦਾ ਹੈ, ਨਦੀ ਚੋਂ ਜਾ ਕੇ ਲੈ ਆਓ। ਸਾਡੇ ਵਾਲਾ ਸਾਲਗ੍ਰਾਮ ਮੁੱਲ ਨਹੀਂ ਵਿਕਦਾ, ਇਹਦਾ ਮੁੱਲ ਤਾਂ ਪ੍ਰੇਮ ਦੇਣਾ ਪੈਂਦਾ ਹੈ। ਗੁਰੂ ਇਸ ਨੂੰ ਦਾਨ ਕਰਦਾ ਹੈ, ਗੁਰੂ ਤੋਂ ਬਗੈਰ ਨਹੀਂ ਮਿਲਦਾ। ਪੰਡਤ ਕੋਲ ਇਹਨਾਂ ਗੱਲਾਂ ਦਾ ਕੋਈ ਜਵਾਬ ਹੀ ਨਹੀਂ ਸੀ। ਗੁਰੂ ਮਹਾਰਾਜ ਕਹਿਣ ਲੱਗੇ, ਪੰਡਤ ਜੀ, ਅਸੀਂ ਇਮਾਨਦਾਰੀ ਨਾਲ ਦੱਸਦੇ ਹਾਂ, ਜੇ ਤੂੰ ਸੱਚਮੁੱਚ ਲਿਵ 'ਚ ਹੁੰਦਾ, ਤੇਰੀ ਬਿਰਤੀ ਇਸ ਸਾਲਗ੍ਰਾਮ ਨਾਲ ਲੱਗੀ ਹੁੰਦੀ, ਤਾਂ ਅਸੀਂ ਤੈਨੂੰ ਜ਼ਰੂਰ ਨਮਸਕਾਰ ਕਰ ਦੇਣੀ ਸੀ ਕਿ ਤੂੰ ਧੰਨ ਹੈ, ਪਰਮੇਸ਼ਵਰ ਨਾਲ ਇੱਕ ਚਿੱਤ ਬੈਠਾ ਹੋਇਆ ਹੈ, ਕਿਉਂਕਿ ਤੇਰੀ ਬਿਰਤੀ ਤਾਂ ਹੋਰ ਪਾਸੇ ਸੀ। ਤੂੰ ਹਨੇਰੇ ਵਿੱਚ ਤੁਰਿਆ ਫਿਰਦਾ ਹੈ ਅਤੇ ਸਾਨੂੰ ਕਹਿੰਦਾ ਹੈ ਮੱਥਾ ਟੇਕ। ਅਸੀਂ ਤੈਨੂੰ ਮੱਥਾ ਕਿਵੇਂ ਟੇਕ ਦਈਏ, ਕਿਵੇਂ ਪੂਜਾ ਕਰ ਦਈਏ, ਕਿਵੇਂ ਧਨ ਲਿਆ ਕੇ ਤੇਰੇ ਚਰਨਾਂ ਵਿੱਚ ਰੱਖ ਦਈਏ? ਪੰਡਤ ਕਹਿਣ ਲੱਗਾ, ਸੱਚੇ ਪਾਤਸ਼ਾਹ, ਜੋ ਤੁਸੀਂ ਇਹ ਮੇਰੇ ਹਿਰਦੇ ਵਿੱਚ ਬਾਣ ਮਾਰੇ ਹਨ, ਮੈਨੂੰ ਤਾਂ ਸੋਝੀ ਪੈ ਗਈ ਹੈ। ਮੇਰਾ ਪਿਛਲਾ ਜਨਮ ਤਾਂ ਐਵੇਂ ਹੀ ਮੈਂ ਗਵਾ ਲਿਆ। ਮੈਨੂੰ ਵੀ ਉਸ ਠਾਕੁਰ ਦੇ ਲੜ ਲਾ ਦਿਓ ਜਿਹੜੇ ਠਾਕੁਰ ਦੀ ਤੁਸੀਂ ਗੱਲ ਕਰੀ ਜਾਂਦੇ ਹੋ। ਸੱਚਮੁੱਚ ਮੈਂ ਇੱਕ ਪੱਥਰ ਦੇ ਪਿੱਛੇ ਪਿਆ ਰਿਹਾ। ਤੁਸੀਂ ਜਿਹੜੇ ਮੈਨੂੰ ਬਚਨ ਕਹੇ ਹਨ, ਇਸੇ ਤਰ੍ਹਾਂ ਹੀ ਮੈਂ ਮਾਇਆ ਬਾਰੇ ਸੋਚਦਾ ਸਾਂ, ਇੱਕ ਪਖੰਡ ਕਰਦਾ ਸਾਂ ਅਤੇ ਇਸ ਪਖੰਡ ਦੇ ਆਸਰੇ ਮੈਂ ਆਪਣੀ ਉਪਜੀਵਕਾ ਕਮਾਉਂਦਾ ਸੀ। ਬਾਹਰੋਂ ਬਾਹਰੋਂ ਮੇਰੀ ਰਹਿਤ ਸੀ, ਅੰਦਰੋਂ ਤਾਂ ਮੈਂ ਖੋਖਲਾ ਸੀ। ਭਗਤੀ ਵਿੱਚ ਤਾਂ ਮੇਰਾ ਚਿੱਤ ਲੱਗਦਾ ਹੀ ਨਹੀਂ, ਰੱਬ ਨੂੰ ਮੈਂ ਮੰਨਦਾ ਨਹੀਂ, ਮੇਰੀ ਬਿਰਤੀ ਵੀ ਨਾਸਤਕ ਹੋਈ ਹੋਈ ਹੈ। ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਉਸ ਠਾਕੁਰ ਦੇ ਦਰਸ਼ਨ ਕਰਾ ਦਿਓ ਜਿਸ ਦੀ ਤੁਸੀਂ ਗੱਲ ਕੀਤੀ ਹੈ। ਉਸਨੇ ਆ ਕੇ ਗੁਰੂ ਜੀ ਦੇ ਚਰਨ ਫੜ ਲਏ। ਇੰਨੇ ਨੂੰ 5-10 ਗੁਰਸਿੱਖ ਵੀ ਇਕੱਠੇ ਹੋ ਗਏ। ਗੁਰੂ ਮਹਾਰਾਜ ਨੇ ਉਸੇ ਵੇਲੇ ਕਿਹਾ, ਜਾਓ ਭਈ, ਇੱਕ ਬਰਤਨ ਲੈ ਕੇ ਆਓ ਜਲ ਦਾ। ਜਲ ਦਾ ਬਰਤਨ ਲਿਆਂਦੇ ਗਿਆ। ਗੁਰੂ ਮਹਾਰਾਜ ਨੇ ਉਸ ਨੂੰ ਚਰਨ ਪਾਹੁਲ ਦੇ ਕੇ ਨਾਮ ਦੀ ਦਾਤ ਬਖਸ਼ੀ, ਸਾਹਮਣੇ ਬਿਠਾ ਲਿਆ ਅਤੇ ਕਿਹਾ, ਕਹਿ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਹਿੰਦਿਆਂ ਹੀ ਉਹ ਬੇਸੁੱਧ ਹੋ ਗਿਆ, ਨੇਤਰ ਬੰਦ ਹੋ ਗਏ। ਤਿੰਨ ਵਾਰੀ ਕਹਾਇਆ ਅਤੇ ਉਸ ਦੀ ਸੁੱਧ ਬੁੱਧ ਹੀ ਭੁੱਲ ਗਈ, ਕਿਸੇ ਹੋਰ ਹੀ ਦੁਨੀਆ ਵਿੱਚ ਚਲਾ ਗਿਆ। ਜਦੋਂ ਉਸ ਦੀ ਅੱਖ ਖੁੱਲੀ ਤਾਂ ਗੁਰੂ ਮਹਾਰਾਜ ਨੇ ਫਰਮਾਇਆ, ਗੁਰੇ ਦਿਖਾਇਓ ਲੋਇਨਾ, ਇਤੈ ਉਤੈ ਘਟ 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 ਤੂੰ ਹੀ ਤੂੰ ਹੀ ਮੋਹਿਨਾ। ਹੁਣ ਉਸ ਪੰਡਤ ਨੂੰ ਘਟ ਘਟ ਦੇ ਵਿੱਚ ਪਰਮਾਤਮਾ ਦੇ ਦਰਸ਼ਨ ਹੋ ਰਹੇ ਹਨ। ਆਪਣੇ ਸਾਲਗ੍ਰਾਮ ਵੱਲ ਵੇਖਦਾ ਹੈ, ਉਧਰ ਵੀ ਉਹੀ ਪਰਮਾਤਮਾ। ਜਿੱਧਰ ਵੀ ਹੁਣ ਉਹ ਦੇਖਦਾ ਹੈ, ਉਸ ਨੂੰ ਉਹੀ ਪਰਮਾਤਮਾ ਦਿਖਦਾ ਹੈ। ਹੁਣ ਉਸ ਨੂੰ ਹਵਾ ਵਿੱਚ ਵੀ, ਪਾਣੀ ਵਿੱਚ ਵੀ ਨਜ਼ਰ ਆਉਣ ਲੱਗ ਗਿਆ। ਜੋਤੀ ਦਾ ਪ੍ਰਕਾਸ਼ ਹੋ ਗਿਆ, ਉਸ ਤੇ ਬਜਰ ਕਪਾਟ ਖੁੱਲ ਗਏ। ਉਸ ਵੇਲੇ ਉਸ ਦੀ ਜੋ ਅਵਸਥਾ ਸੀ, ਉਸ ਦਾ ਬਿਆਨ ਤਾਂ ਕਬੀਰ ਸਾਹਿਬ ਦੇ ਇਹਨਾਂ ਸ਼ਬਦਾਂ ਵਿੱਚ ਕੀਤਾ ਹੈ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਪੋਇ ਗਿਰ ਪਰਿਆ ਪਰਾ ਕਰੇਜੇ ਛੇਕ। ਭਾਵ ਗੁਰੂ ਮਹਾਰਾਜ ਨੇ ਐਸਾ ਸ਼ਕਤੀਸ਼ਾਲੀ ਬਾਣ ਮਾਰਿਆ ਸ਼ਬਦ ਦਾ ਕਿ ਉਸ ਦੀ ਸੁੱਧ ਬੁੱਧ ਭੁੱਲ ਗਈ।
ਉਹ ਪੰਡਤ ਹੀ ਪੰਡਿਤ ਨਾ ਰਿਹਾ। ਉਸ ਨੂੰ ਉਸ ਸੱਚੇ ਸਾਲਗ੍ਰਾਮ ਦੇ ਦਰਸ਼ਨ ਹੋ ਗਏ ਜੋ ਘਟ ਘਟ ਦੇ ਵਿੱਚ ਵਿਆਪਕ ਹੈ, ਹਰ ਥਾਂ ਹੈ, ਕੋਈ ਥਾਂ ਐਸਾ ਨਹੀਂ ਜਿੱਥੇ ਉਹ ਨਾ ਹੋਵੇ। ਐਸੀ ਸਮਝ ਆ ਗਈ, ਕ੍ਰਿਤ ਕ੍ਰਿਤ ਹੋ ਗਿਆ। ਹੁਣ ਨਮਸਕਾਰਾਂ ਕਰੀ ਜਾਂਦਾ ਹੈ ਅਤੇ ਆਵਾਜ਼ ਦੇ ਕੇ ਕਹਿੰਦਾ ਹੈ ਕਿ ਮੇਰੇ ਸੁੱਤੇ ਭਾਗ ਜਾਗ ਪਏ ਨੇ, ਮੈਨੂੰ ਪੂਰੇ ਗੁਰੂ ਦਾ ਮੇਲ ਹੋ ਗਿਆ ਹੈ। ਉਸ ਪੰਡਤ ਦੇ ਤਾਂ ਅਸਰ ਹੋ ਗਿਆ, ਪਰ ਸਾਡੇ ਉੱਤੇ ਤਾਂ ਕੋਈ ਅਸਰ ਨਹੀਂ ਹੁੰਦਾ। ਅਸੀਂ ਸੁਣਦੇ ਵੀ ਹਾਂ, ਸਭ ਕੁਝ ਕਰਦੇ ਵੀ ਹਾਂ, ਪਰ ਇੱਕ ਗੱਲ ਤੇ ਸਾਡਾ ਨਿਸ਼ਚਾ ਨਹੀਂ ਬੱਝਦਾ ਕਿ ਵਾਹਿਗੁਰੂ ਸਾਰੇ ਪਰਿਪੂਰਨ ਹੈ, ਕੋਈ ਉਸ ਤੋਂ ਬਗੈਰ ਹੋਰ ਹੈ ਹੀ ਨਹੀਂ। ਅਤੇ ਜਿੰਨਾ ਚਿਰ ਇਸ ਗੱਲ ਦੀ ਸਮਝ ਨਹੀਂ ਆਉਂਦੀ, ਓਨਾ ਚਿਰ ਸਾਨੂੰ ਕੁਝ ਪ੍ਰਾਪਤ ਨਹੀਂ ਹੋਣਾ। ਪਰ ਜੋ ਗੁਰੂ ਦੇ ਬਚਨਾਂ ਨੂੰ ਕਮਾਉਂਦਾ ਹੈ, ਨਾਮ ਦੀ ਕਮਾਈ ਕਰਦਾ ਹੈ, ਉਹ ਇਸ ਜੀਵਨ ਦੇ ਮਨੋਰਥ ਨੂੰ ਹਾਸਿਲ ਕਰ ਲੈਂਦਾ ਹੈ। ਸਾਡੇ ਸਭ ਦੇ ਜੀਵਨ ਮਨੋਰਥ ਵੱਖਰੇ ਵੱਖਰੇ ਹਨ। ਕੋਈ ਧਨ ਦੇ ਵਿੱਚੋਂ ਸੁੱਖ ਚਾਹੁੰਦਾ ਹੈ, ਕੋਈ ਭੋਗਾਂ ਦੇ ਵਿੱਚੋਂ ਚਾਹੁੰਦਾ ਹੈ, ਕੋਈ ਰਾਜਸੀ ਸ਼ਕਤੀ ਤੋਂ ਸੁੱਖ ਚਾਹੁੰਦਾ ਹੈ। ਪਰ ਗੁਰੂ ਮਹਾਰਾਜ ਦਾ ਫਰਮਾਨ ਹੈ, ਜਦ ਤੱਕ ਮਨੁੱਖ ਨੂੰ ਆਪਣੇ ਅਸਲੀ ਸਰੂਪ ਦਾ ਗਿਆਨ ਨਹੀਂ ਹੁੰਦਾ, ਉਸ ਦਾ ਹਨੇਰਾ ਦੂਰ ਨਹੀਂ ਹੁੰਦਾ, ਓਨਾ ਚਿਰ ਉਸ ਨੂੰ ਸੁੱਖ ਪ੍ਰਾਪਤ ਨਹੀਂ ਹੁੰਦਾ। ਜਦੋਂ ਇਨਸਾਨ ਦਾ ਹਨੇਰਾ ਦੂਰ ਹੋ ਜਾਂਦਾ ਹੈ, ਉਸ ਦਾ ਪ੍ਰਤੱਖ ਸਰੂਪ ਪ੍ਰਾਪਤ ਹੋ ਜਾਂਦਾ ਹੈ, ਉਸੇ ਵੇਲੇ ਹੀ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ ਅਤੇ ਸੁੱਖ ਹੀ ਸੁੱਖ ਪ੍ਰਾਪਤ ਹੋ ਜਾਇਆ ਕਰਦਾ ਹੈ। ਉਹ ਪਰਮੇਸ਼ਵਰ ਹਰ ਥਾਂ ਪਰਿਪੂਰਨ ਹੈ। ਉਸ ਦੀ ਪ੍ਰਾਪਤੀ ਵਾਸਤੇ ਭਗਤੀ ਦਾ ਸਾਧਨ ਹੈ। ਗੱਲਾਂ ਨਾਲ ਉੱਥੇ ਕੋਈ ਨਹੀਂ ਪਹੁੰਚ ਸਕਦਾ। ਹੌਲੀ ਹੌਲੀ ਸਤਸੰਗ ਕਰਨਾ, ਸੇਵਾ ਕਰਨੀ, ਸਿਮਰਨ ਕਰਨਾ, ਦਾਨ ਦੇਣਾ, ਥੋੜਾ ਥੋੜਾ ਮਾਇਆ ਨਾਲੋਂ ਪਿੱਛੇ ਹਟ ਕੇ ਪਰਮੇਸ਼ਵਰ ਵੱਲ ਨੂੰ ਵਧਦੇ ਜਾਣਾ, ਇਧਰੋਂ ਮਨ ਖਿੱਚ ਲੈਣਾ ਅਤੇ ਉਧਰ ਵਧਾ ਲੈਣਾ, ਕਰਦੇ ਕਰਦੇ ਹੌਲੀ ਹੌਲੀ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਸੰਗਤ ਦੇ ਵਿੱਚ ਆ ਕੇ ਸੰਗਤ ਦਾ ਪੁੰਨ ਜਿਹੜਾ ਹੈ, ਕਈ ਕੋਟਕ ਜਗ ਫਲਾ ਸੁਨ ਗਾਵਨ ਹਰੇ ਰਾਮ, ਅਤੇ ਜੋ ਇਸ ਪੁੰਨ ਦੀ ਪ੍ਰਾਪਤੀ ਕਰ ਲੈਂਦਾ ਹੈ, ਉਸੇ ਦੇ ਹੀ ਭਾਗ ਜਾਗ ਜਾਂਦੇ ਹਨ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।